ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ। ਕੌਰ ਜਸਵੰਤ ਜਸ ਦੁਆਰਾ ਲਿਖਿਆ ਗਿਆ ਨਾਵਲ ਨਾਜ਼ੋ ਦਾ ਭਾਗ ਪਹਿਲਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਫਿਰ ਦੀਪੇ ਨੇ ਘਰ ਦੇ ਦਰਵਾਜ਼ੇ ਨੂੰ ਲੱਤ ਮਾਰ ਕੇ ਪੂਰਾ ਦਵਾਰ ਖੋਲ੍ਹ ਦਿੱਤਾ ਸੀ। ਜੀਤਾ, ਜੋ ਕਿ ਦੀਪੇ ਦੀ ਘਰਵਾਲੀ ਸੀ, ਉਸਨੇ ਬਿਨਾਂ ਦੇਖੇ ਗਾਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਕਿਹੜਾ ਵੇ ਜੈ ਖਣੇ ਦਾ, ਤੋੜਨਾ ਆਪਣੇ ਇਸ ਖਸਮ ਨੂੰ। ਦੀਪੇ ਨੇ ਅਗਾਂਹ ਹੋ ਕੇ ਬੋਲਣਾ ਸ਼ੁਰੂ ਕੀਤਾ। ਓਏ ਕੁਝ ਨਹੀਂ ਹੁੰਦਾ ਇਹਨੂੰ, ਤੂੰ ਫਿਕਰ ਨਾ ਕਰ ਜੀਤੋ, ਮੈਂ ਨਵਾਂ ਲਵਾ ਦੂੰ। ਅਜੇ ਤਾਂ ਇਹ ਬੜਾ ਮਜ਼ਬੂਤ ਆ। ਉਹ ਪਾਗਲਾਂ ਵਾਂਗ ਦਰਵਾਜ਼ੇ ਦਾ ਮੁਆਇਨਾ ਕਰਨ ਲੱਗਾ। ਅੱਜ ਫਿਰ ਦੀਪਾ ਸ਼ਰਾਬ ਨਾਲ ਰੱਜ ਕੇ ਘਰ ਵੜਿਆ ਸੀ, ਜਿਸ ਕਾਰਨ ਉਸ ਕੋਲੋਂ ਸਹੀ ਤਰ੍ਹਾਂ ਬੋਲ ਵੀ ਨਹੀਂ ਸੀ ਹੋ ਰਿਹਾ। ਵੀ ਤੂੰ ਅੱਜ ਫਿਰ ਡੱਪ ਕੇ ਆ ਗਿਆ, ਜਿਹੜਾ ਰਹਿੰਦਾ ਖੂੰਹਦਾ ਹੈਗਾ ਤੂੰ ਇਹਨੂੰ ਵੀ ਤੋੜ ਦੇ। ਉਹ ਢਾਕ ਤੇ ਹੱਥ ਰੱਖ ਦੀਪੇ ਉੱਤੇ ਵਰ ਰਹੀ ਸੀ। ਤੇਰੇ ਕੋਲੋਂ ਕੱਖ ਨਹੀਂ ਹੋਣਾ, ਮੇਰੇ ਤਾਂ ਨਸੀਬ ਹੀ ਮਾੜੇ ਲਿਖੇ ਰੱਬ ਨੇ, ਕਿੱਥੋਂ ਸ਼ਰਾਬੀ ਪੱਲੇ ਪੈ ਗਿਆ ਮੇਰੇ। ਜੀਤੋ ਨੇ ਆਪਣੇ ਮੱਥੇ ਤੇ ਹੱਥ ਮਾਰਿਆ, ਦੀਪੇ ਨੂੰ ਦੁਹਾਈ ਪਾਈ। ਦੀਪਾ ਡਿੱਗਦਾ ਢਹਿੰਦਾ ਮੰਜੇ ਤੇ ਜਾ ਪਿਆ। ਐਵੇਂ ਦੇਖ ਕੇ ਮੈਂ ਰੌਲਾ ਪਾਈ ਜਾਂਦੀ ਆ, ਤੈਨੂੰ ਕਿਹਾ ਮੈਂ ਕੁਝ ਨਹੀਂ ਹੁੰਦਾ, ਹੋ ਜੂ ਠੀਕ, ਹੋ ਜੂ ਠੀਕ। ਬੋਲਦਾ ਬੋਲਦਾ ਉਹ ਉਥੋਂ ਬੜਬੜਾਉਂਦਾ ਢੇਰੀ ਹੋ ਗਿਆ। ਨਾ ਇੰਜ ਕਿਵੇਂ ਹੋ ਜੂ ਠੀਕ, ਇਸ ਚੰਦਰੀ ਸ਼ਰਾਬ ਨੇ ਮੇਰਾ ਘਰ ਫੂਕਤਾ, ਸ਼ਰਾਬੀ ਪੱਲੇ ਪਾ ਦਿੱਤਾ ਮੇਰੇ। ਉਹ ਖਪੀ ਹੋਈ ਬੋਲਦੀ ਜਾ ਰਹੀ ਸੀ। ਨੀ ਕੁੜੇ ਨਾਜੋ ਟੁੱਟ ਪੈਣੀ, ਕਿੱਥੇ ਮਰ ਗਈ ਤੂੰ? ਹਾਂਜੀ ਬੇਬੇ, ਕੀ ਹੋਇਆ? ਨਾਜੋ ਆਪਣੀ ਬੇਬੋ ਦੀ ਆਵਾਜ਼ ਸੁਣ ਦੌੜੀ ਬਾਹਰ ਆਈ। ਜੀਤੋ ਨੇ ਕੋਲ ਪਈ ਪਾਥੀ ਨਾਜੋ ਤੇ ਵਗਾ ਮਾਰੀ, ਜੋ ਕਿ ਜਾ ਕੇ ਉਸਦੇ ਗਿੱਟਿਆਂ ਵਿੱਚ ਵੱਜੀ। ਆ ਹਾਏ ਕਰਦੀ ਨੇ ਉਸਨੇ ਆਪਣਾ ਗਿੱਟਾ ਫੜ ਲਿਆ। ਮੇਰਾ ਲਹੂ ਪੀਣ ਨੂੰ ਚੌਣਾ ਜੰਮ ਪਿਆ, ਦਿਸਦਾ ਨਹੀਂ ਤੈਨੂੰ ਪਿਓ ਤੇਰਾ ਏਦਾਂ ਹੀ ਪਿਆ, ਕੋਈ ਲੀੜਾ ਦੇ ਦੇ ਉੱਤੇ। ਗਿੱਟਾ ਫੜ ਕੇ ਬਹਿ ਗਈ। ਫੁੱਟ ਨਹੀਂ ਵੱਜ ਗਿਆ, ਉੱਠ ਖੜ ਹੁਣ, ਕੁਝ ਹੋਰ ਮਾਰਾਂ ਇਧਰੋਂ। ਚੱਲੀ ਆਂ ਬੇਬੇ ਲੀੜਾ ਲੈਣ। ਉਹ ਦਰਦ ਨਾਲ ਤੜਫਦੀ ਅੰਦਰ ਨੂੰ ਤੁਰ ਪਈ। ਨਾਜੋ ਨੇ ਇੱਕ ਮੈਲਾ ਜਿਹਾ ਕੰਬਲ ਲਿਆ ਕੇ ਬਾਪੂ ਤੇ ਪਾ ਦਿੱਤਾ, ਜੋ ਕਿ ਘੂਕ ਸੁੱਤਾ ਹੋਇਆ ਸੀ। ਬੇਬੇ ਅੱਜ ਫਿਰ ਬਾਪੂ ਦਾਰੂ ਪੀ ਕੇ ਆ ਗਿਆ, ਆਟਾ ਨਹੀਂ ਲੈ ਕੇ ਆਇਆ? ਉਸਨੇ ਡਰਦੀ ਹੋਈ ਬੇਬੇ ਨੂੰ ਸਵਾਲ ਕੀਤਾ। ਨੀ ਕਲੈਣੀਏ, ਤੈਨੂੰ ਜਦੋਂ ਦਿਸ ਰਿਹਾ ਫਿਰ ਮੈਨੂੰ ਕਿਉਂ ਸਵਾਲ ਕਰੀ ਜਾਨੀ ਆ? ਅਖੇ ਆਟਾ ਨਹੀਂ ਲੈ ਕੇ ਆਇਆ, ਇੱਕ ਦਿਨ ਨਹੀਂ ਖਾਏਂਗੀ ਤਾਂ ਕਿਤੇ ਤੂੰ ਮਰ ਨਹੀਂ ਚੱਲੀ। ਜੀਤੋ ਚੁੱਲ੍ਹੇ ਦੇ ਧੂੰਏਂ ਮੂਹਰੇ ਬੈਠੀ ਅੱਗ ਬਾਲਣ ਦਾ ਯਤਨ ਕਰ ਰਹੀ ਸੀ। ਬੇਬੇ ਮੈਨੂੰ ਆਪਣਾ ਫਿਕਰ ਨਹੀਂ, ਛੋਟੀਆਂ ਦਾ ਫਿਕਰ ਆ। ਤੂੰ ਹੀ ਉਹਨਾਂ ਨੂੰ ਲੈ ਕੇ ਆਈ ਡਾਰ ਬਣਾ ਕੇ, ਐਸੀ ਕਲੈਣੀ ਜੰਮੀ, ਮੇਰਾ ਘਰ ਭਰਤਾ ਕੁੜੀਆਂ ਨਾਲ। ਵਿੱਚੋਂ ਇੱਕ ਮੁੰਡਾ ਹੁੰਦਾ ਮੈਨੂੰ ਕੋਈ ਆਸ ਹੁੰਦੀ, ਮੈਨੂੰ ਇਸ ਨਖੱਟੂ ਵੱਲ ਨਾ ਝਾਕਣਾ ਪੈਂਦਾ। ਬੇਬੇ ਤੂੰ ਹੀ ਦੱਸ ਇਸ ਵਿੱਚ ਮੇਰਾ ਕੀ ਕਸੂਰ? ਤੈਨੂੰ ਮੈਂ ਦੱਸਾਂ ਚੰਗੀ ਤਰ੍ਹਾਂ ਤੇਰਾ ਕਸੂਰ ਹੈਗਾ ਜਾਂ ਨਹੀਂ? ਸਵਾਲ ਤੇ ਸਵਾਲ ਕਰੀ ਜਾਣੀ ਮੈਨੂੰ। ਦਫਾ ਹੋ ਜਾ, ਸਰਪੰਚਾਂ ਦੇ ਘਰ ਤੇ ਆਟਾ ਮੰਗ ਲਿਆ।
ਬੇਬੇ ਅਜੇ ਤਾਂ ਕੱਲ੍ਹ ਗਈ ਸੀ। ਫਿਰ ਸਵਾਲ, ਹੁਣ ਜਾਨੀ ਹੈ ਕਿ ਮਾਰਾਂ ਇਧਰੋਂ ਕੁਛ? ਮਾਂ ਦੇ ਤਿੱਖੇ ਬੋਲ ਜੋ ਸੀਨੇ ਨੂੰ ਤਿੱਖੇ ਤੀਰਾਂ ਵਾਂਗ ਵਿੰਨ੍ਹਦੇ ਜਾ ਰਹੇ ਸਨ। ਸੁਣਦੇ ਨਾਜ਼ੋ ਆਪਣੀ ਚੁੰਨੀ ਦੀ ਬੁੱਕਲ ਮਾਰ ਦਰਵਾਜ਼ੇ ਵਿੱਚੋਂ ਬਾਹਰ ਹੋ ਗਈ। ਨਾਜ਼ੋ ਤੁਰਦੀ ਤੁਰਦੀ ਸੋਚਦੀ ਜਾ ਰਹੀ ਸੀ, ਅਸੀਂ ਪੰਜੇ ਭੈਣਾਂ ਤਾਂ ਇੱਕੋ ਮਾਂ-ਬਾਪ ਦੀ ਔਲਾਦ ਹਾਂ, ਫਿਰ ਬੇਬੇ ਮੈਨੂੰ ਕਲੈਣੀ ਕਲੈਣੀ ਕਿਉਂ ਆਖਦੀ ਰਹਿੰਦੀ? ਜੇਕਰ ਮੇਰੇ ਬਾਅਦ ਗੁੱਡੀ, ਨਿੰਮੋ, ਰੂਪੀ ਤੇ ਨਿੱਕੀ ਜੰਮ ਪਈਆਂ ਤਾਂ ਭਲਾ ਇਸ ਵਿੱਚ ਮੇਰਾ ਕੀ ਕਸੂਰ ਹੋਇਆ? ਉਹ ਇਹੀ ਗੱਲਾਂ ਸੋਚਦੀ ਸੋਚਦੀ ਸਰਪੰਚਾਂ ਦੇ ਘਰ ਪੁੱਜ ਗਈ। ਘਰ ਦਾ ਦਰਵਾਜ਼ਾ ਖੜਕਾ ਕੇ ਉਹ ਅੰਦਰ ਵੜੀ ਤੇ ਨਾਜ਼ੋ ਦਾ ਚਿਹਰਾ ਇੱਕਦਮ ਖਿੜ ਗਿਆ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਇਹ ਖੂਬੀ ਵੀ ਰੱਬ ਨੇ ਕੁੜੀਆਂ ਨੂੰ ਹੀ ਦਿੱਤੀ ਆ, ਦਰਦ ਛੁਪਾ ਕੇ ਵੀ ਹੱਸਦੇ ਰਹਿਣਾ, ਜਿਸ ਤੋਂ ਕੋਈ ਵਿਰਲਾ ਹੀ ਅੰਦਾਜ਼ਾ ਲਗਾ ਸਕਦਾ ਹੈ। ਸਤਿ ਸ਼੍ਰੀ ਅਕਾਲ ਸਰਪੰਚਨੀ ਜੀ, ਬੇਬੇ ਨੇ ਭੇਜਿਆ ਮੈਨੂੰ। ਤੂੰ ਨਾਜ਼ੋ ਏ, ਜੀਤੋ ਦੀ ਧੀ? ਤੂੰ ਤਾਂ ਬੜੀ ਵੱਡੀ ਹੋ ਗਈ ਏ। ਹਾਂਜੀ ਸਰਪੰਚਨੀ ਜੀ, ਮੈਂ ਕੱਲ੍ਹ ਵੀ ਆਈ ਸੀ, ਤੁਸੀਂ ਘਰ ਨਹੀਂ ਸੀ। ਹਾਂ, ਮੈਨੂੰ ਕੰਮ ਸੀ, ਇਸ ਲਈ ਮੈਂ ਬਾਹਰ ਗਈ ਸੀ। ਮੈਂ ਕਾਮੇ ਕੋਲੋਂ ਆਟਾ ਲੈ ਕੇ ਗਈ ਸੀ। ਅੱਛਾ ਅੱਛਾ, ਕੋਈ ਗੱਲ ਨਹੀਂ, ਚੱਲ ਤੂੰ ਆ ਹੀ ਗਈ ਏ ਤਾਂ ਚਾਰ ਕੁ ਰੋਟੀਆਂ ਤਾਂ ਸੇਕ ਦੇ। ਹਾਂਜੀ, ਮੈਂ ਹੁਣੇ ਸੇਕ ਦਿੰਨੀ ਆ। ਨਾਜ਼ੋ ਜਾ ਕੇ ਫੱਟੀ ਉੱਪਰ ਬੈਠ ਗਈ। ਮੰਮੀ, ਮੰਮੀ, ਆ ਜਾਓ ਹੁਣ। ਇੱਕ ਤਾਂ ਮੁੰਡੇ ਨੇ ਮੇਰੀ ਜਾਨ ਖਾਧੀ ਹੋਈ ਆ, ਇੱਕ ਬਾਹਰ ਵਾਲਾ ਨਹੀਂ ਟਿਕਦਾ ਤੇ ਦੂਜਾ ਇਹ ਇੱਥੇ ਲੱਤ ਨਹੀਂ ਲਾਉਂਦਾ। ਉਹ ਇੱਧਰ ਆਉਣ ਨੂੰ ਕਾਹਲਾ ਬੈਠਾ ਤੇ ਇਹ ਉੱਧਰ ਜਾਣ ਨੂੰ ਕਾਹਲਾ ਬੈਠਾ। ਇਸ ਨਾਲੋਂ ਤਾਂ ਰੱਬ ਮੈਨੂੰ ਇੱਕ ਕੁੜੀ ਦੇ ਦਿੰਦਾ, ਮੇਰਾ ਦੁੱਖ ਸੁੱਖ ਤਾਂ ਫਰੋਲਦੀ ਧੀ ਮੇਰੀ। ਮੰਮੀ ਯਾਰ ਆ ਜਾਓ ਹੁਣ, ਮੈਂ ਜਾਵਾਂ ਫਿਰ ਗਰਾਊਂਡ। ਰਮਨ, ਤੂੰ ਇੱਕ ਮਿੰਟ ਰੁਕ ਨਹੀਂ ਸਕਦਾ? ਤੇ ਸਰਪੰਚਨੀ ਅਮਰਜੀਤ ਕੌਰ ਦਰਵਾਜ਼ਾ ਖੋਲ੍ਹ ਅੰਦਰ ਚਲੇ ਗਏ। ਨਾਜ਼ੋ ਰੋਟੀਆਂ ਸੇਕਦੇ ਹੋਏ ਸੋਚ ਰਹੀ ਸੀ, ਹਾਏ ਕੋਈ ਕੁੜੀਆਂ ਨੂੰ ਵੀ ਤਰਸਦਾ, ਤੇ ਜਿਨ੍ਹਾਂ ਦੇ ਘਰ ਕੁੜੀਆਂ ਉਹ ਤਾਂ ਦੁਖੀ ਹੋ ਕੇ ਕਲੈਣੀ ਕਲੈਣੀ ਹੀ ਆਖਦੇ। ਮੇਰੀ ਬੇਬੇ ਤਾਂ ਮੁੰਡਾ ਮੁੰਡਾ ਹੀ ਕਰਦੀ ਰਹਿੰਦੀ ਆ, ਤੇ ਇੱਕ ਇਹ ਜੋ ਕੁੜੀ ਲਈ ਤਰਸ ਰਹੇ। ਰਮਨ ਦਰਵਾਜ਼ਾ ਖੋਲ੍ਹ ਬਾਹਰ ਆਇਆ ਤੇ ਨਾਜ਼ੋ ਵੱਲ ਦੇਖਦੇ ਹੋਏ ਰੋਟੀ ਚੁੱਕ ਸਬਜ਼ੀ ਰੋਟੀ ਉੱਪਰ ਪਾ ਗੋਲ ਕਰਕੇ ਖਾਣੀ ਸ਼ੁਰੂ ਕਰ ਦਿੱਤੀ। ਬਾਈਕ ਤੇ ਬੈਠਦੇ ਹੋਏ ਬੋਲਿਆ, ਮੇਰੇ ਵੱਲ ਕਿਉਂ ਝਾਕ ਰਹੀ ਏ? ਕਦੇ ਮੁੰਡਾ ਨਹੀਂ ਦੇਖਿਆ? ਤੇ ਤੂੰ ਹੈ ਕੌਣ? ਪਹਿਲਾਂ ਤਾਂ ਦੇਖਿਆ ਨਹੀਂ ਇੱਥੇ। ਨਾਜ਼ੋ ਨੇ ਅੱਖਾਂ ਨੀਵੀਆਂ ਕਰ ਲਈਆਂ ਤੇ ਕੋਈ ਜਵਾਬ ਨਾ ਦਿੱਤਾ। ਰਮਨ ਬਾਈਕ ਸਟਾਰਟ ਕਰ ਘਰੋਂ ਨਿਕਲ ਗਿਆ। ਅਮਰਜੀਤ, ਬਣ ਗਈਆਂ ਰੋਟੀਆਂ, ਚੱਲ ਬੱਸ ਕਰ ਪੁੱਤ, ਅਸੀਂ ਦੋ ਹੀ ਤਾਂ ਹਾਂ, ਤੈਨੂੰ ਕਵੇਲਾ ਹੋ ਰਿਹਾ ਹੋਣਾ। ਆ ਰੋਟੀਆਂ ਤਾਂ ਲੱਗਦਾ ਜ਼ਿਆਦਾ ਪੱਕ ਗਈਆਂ, ਜਾਂਦੇ ਹੋਏ ਤੂੰ ਲੈ ਜਾਈਂ ਕੁਛ। ਸਰਪੰਚਨੀ ਜੀ, ਬੇਬੇ ਨੇ ਕਿਹਾ ਸੀ ਆਟਾ। ਨਾਜ਼ੋ ਦੀ ਗੱਲ ਵਿੱਚੇ ਕੱਟਦੇ ਹੋਏ ਅਮਰਜੀਤ ਬੋਲੀ, ਸਰਪੰਚਨੀ ਕਿਉਂ? ਤੇਰੀ ਬੇਬੇ ਤੇ ਮੇਰੇ ਵਿੱਚ ਕੋਈ ਫਰਕ ਆ ਕੀ? ਤੂੰ ਮੈਨੂੰ ਵੀ ਬੇਬੇ ਕਹਿ ਲਿਆ ਕਰ। ਰੱਬ ਸੱਚਾ ਕਿਤੇ ਮੈਨੂੰ ਵੀ ਇੱਕ ਧੀ ਦੇ ਦਿੰਦਾ ਤਾਂ ਅੱਧੇ ਕੰਮ ਮੇਰੇ ਸੌਖੇ ਹੋ ਜਾਂਦੇ। ਤੇ ਆਟਾ ਆਪੇ ਪਾ ਲਾ ਜਿੰਨਾ ਚਾਹੀਦਾ, ਜਾਂ ਚਲੀ ਜਾ ਘਰ ਹੁਣ, ਤੇ ਕੱਲ੍ਹ ਨੂੰ ਆਪਣੀ ਬੇਬੇ ਨੂੰ ਮੇਰੇ ਵੱਲ ਭੇਜੀਂ ਜਰਾ। ਠੀਕ ਆ ਸਰਪੰਚਨੀ ਜੀ, ਮਤਲਬ ਬੇਬੇ ਜੀ।
ਤੁਸੀਂ ਬਹੁਤ ਚੰਗੇ ਹੋ। ਸਤਿ ਸ਼੍ਰੀ ਅਕਾਲ, ਮੈਂ ਹੁਣ ਚੱਲਦੀ ਹਾਂ। ਨਾਜ਼ੋ ਘਰ ਆਈ ਤਾਂ ਉਸ ਦੀਆਂ ਭੈਣਾਂ ਬਾਹਰ ਬੈਠੀਆਂ ਹੋਈਆਂ ਸਨ। ਨਾਜ਼ੋ ਨੇ ਚਾਰੇ ਪਾਸੇ ਦੇਖਿਆ, ਉਸ ਨੂੰ ਆਪਣੀ ਬੇਬੇ ਨਜ਼ਰੀ ਨਾ ਪਈ। ਗੁੱਡੀ, ਬੇਬੇ ਕਿੱਥੇ ਆ? ਉਹ ਤਾਂ ਅੰਦਰ ਨੇ। ਨਾਜ਼ੋ ਸਭ ਕੁਝ ਸਮਝ ਚੁੱਕੀ ਸੀ। ਬਨੌਟੀ ਜਿਹੇ ਹਾਸਾ ਚਿਹਰੇ ਤੇ ਲਿਆ ਕੇ ਬੋਲੀ, ਅੱਛਾ, ਮੇਰੇ ਬੱਚੇ ਅੱਜ ਕੀ ਖਾਣਗੇ? ਨਿੱਕੀ ਤੋਤਲੀ ਆਵਾਜ਼ ਵਿੱਚ ਬੋਲੀ, ਦੀਦੀ ਬੜੀ ਭੁੱਖ ਲੱਗੀ ਆ, ਰੋਟੀ ਦੇ ਦੇਵੋ। ਅੱਛਾ, ਮੇਰੇ ਬੁੱਗੇ ਨੂੰ ਭੁੱਖ ਲੱਗੀ ਸੀ, ਮੈਂ ਹੁਣੇ ਦੇਣੀ ਆ ਰੋਟੀ। ਨਾਜ਼ੋ ਨੇ ਜਲਦੀ ਨਾਲ ਸਾਰੀਆਂ ਭੈਣਾਂ ਨੂੰ ਰੋਟੀ ਪਾ ਕੇ ਦਿੱਤੀ। ਨਾਜ਼ੋ ਬੈਠੇ ਬੈਠੇ ਸੋਚ ਰਹੀ ਸੀ, ਐਸ ਉਮਰੇ ਹੁਣ ਬੇਬੇ ਬਾਪੂ ਨੂੰ ਕਿਹੜਾ ਜਵਾਨੀ ਚੜੀ, ਕਮ ਸੇ ਕਮ ਮੇਰਾ ਤਾਂ ਲਿਹਾਜ਼ ਕਰਨ। ਉਸਦੇ ਚਿਹਰੇ ਤੇ ਗੁੱਸੇ ਦੇ ਚਿੰਨ੍ਹ ਸਨ। ਦੀਦੀ ਤੁਸੀਂ ਵੀ ਖਾਓ ਰੋਟੀ, ਗੁੱਡੀ ਬੋਲੀ। ਨਹੀਂ ਪੁੱਤ, ਤੁਸੀਂ ਖਾ ਲਓ, ਮੈਨੂੰ ਅਜੇ ਭੁੱਖ ਨਹੀਂ। ਇੰਨੇ ਨੂੰ ਜੀਤੋ ਬਾਹਰ ਆ ਗਈ। ਨੀ ਕੁੜੇ, ਤੂੰ ਕਦੋਂ ਆਈ? ਨਾਜ਼ੋ ਕੁਝ ਨਾ ਬੋਲੀ ਤੇ ਗੁੱਸੇ ਵਿੱਚ ਜੀਤੋ ਵੱਲ ਦੇਖਣ ਲੱਗੀ। ਨਾ ਇੰਜ ਮੇਰੇ ਵੱਲ ਕੌੜਾ ਕੌੜਾ ਕੀ ਝਾਕ ਰਹੀ ਏ? ਕਿਹਾ ਨਾ ਕੁਝ ਨਹੀਂ। ਤੈਨੂੰ ਸਰਪੰਚਣੀ ਜੀ ਨੇ ਕੱਲ ਬੁਲਾਇਆ ਸੀ, ਜਾ ਆਇਓ। ਰੋਟੀ ਖਾ ਲਓ ਤੇ ਬਾਪੂ ਨੂੰ ਵੀ ਖਵਾ ਦਿਓ। ਚੱਲ ਬੁੱਗੇ, ਆਪਾਂ ਸੋ ਜਾਈਏ। ਉਹ ਆਪਣੀ ਛੋਟੀ ਭੈਣ ਨੂੰ ਉਂਗਲੀ ਲਗਾ ਅੰਦਰ ਲੈ ਗਈ। ਕੁੜੇ ਗੁੱਡੀ, ਇਹਨੂੰ ਕੀ ਹੋਇਆ? ਬੜੀ ਮੱਚੀ ਬੈਠੀ ਸੀ। ਮੈਨੂੰ ਕੀ ਪਤਾ ਬੇਬੇ। ਤੇ ਗੁੱਡੀ ਵੀ ਉੱਠ ਕੇ ਚਲੀ ਗਈ। ਨਾਜ਼ੋ ਲੰਮੇ ਪਈ ਪਈ ਸੋਚ ਰਹੀ ਸੀ ਕਿ ਬਾਪੂ ਤਾਂ ਸ਼ਰਾਬੀ ਆ, ਨਹੀਂ ਸਮਝ, ਪਰ ਬੇਬੇ ਨੂੰ ਤਾਂ ਸਾਰੀ ਸਮਝ ਆ। ਐਨੇ ਜਵਾਕ ਨੇ, ਕੋਈ ਆਮਦਨੀ ਨਹੀਂ, ਘਰ ਕਿਵੇਂ ਚੱਲੇਗਾ? ਮੈਂ ਕਿਵੇਂ ਸਮਝਾਵਾਂ ਇਹਨਾਂ ਨੂੰ? ਫਿਰ ਇੱਕਦਮ ਨਾਜ਼ੋ ਹੋਰ ਸੋਚਣ ਲੱਗ ਜਾਂਦੀ ਆ ਕਿ ਜੇ ਸਾਡਾ ਭੈਣਾਂ ਦਾ ਵੀ ਇੱਕ ਭਰਾ ਹੋ ਜਾਏਗਾ ਤਾਂ ਸਾਨੂੰ ਵੀ ਸੁੱਖ ਦੁੱਖ ਵਿੱਚ ਕੋਈ ਪੁੱਛਣ ਵਾਲਾ ਹੋ ਜਾਏਗਾ। ਇੱਕੋ ਸਮੇਂ ਕਈ ਵਿਚਾਰ ਉਸਦੇ ਦਿਮਾਗ ਅੰਦਰ ਬੁਣਦੇ ਤੇ ਢਹਿੰਦੇ ਰਹਿੰਦੇ। ਛੋਟੀ ਭੈਣ ਨੇ ਇੱਕ ਵਾਰ ਫਿਰ ਤੋਤਲੀ ਆਵਾਜ਼ ਵਿੱਚ ਕਿਹਾ, ਦੀਦੀ ਤੁਸੀਂ ਰੋਟੀ ਨਹੀਂ ਖਾਧੀ, ਤੁਹਾਨੂੰ ਭੁੱਖ ਨਹੀਂ? ਨਾਜ਼ੋ ਨੇ ਆਪਣੀ ਭੈਣ ਨੂੰ ਜੱਫੀ ਵਿੱਚ ਘੁੱਟ ਲਿਆ ਤੇ ਬੋਲੀ, ਮੇਰੇ ਨੂਨੇ ਕਾਕੇ ਸੋ ਜਾ, ਮੈਨੂੰ ਭੁੱਖ ਨਹੀਂ ਅੱਜ। ਤੇ ਉਹ ਫਿਰ ਆਪਣੇ ਖਿਆਲਾਂ ਵਿੱਚ ਗੁਆਚ ਗਈ। ਸਰਪੰਚਣੀ ਜੀ ਕਿੰਨੇ ਚੰਗੇ ਹਨ, ਕਿੰਨੇ ਕਰਮਾਂ ਵਾਲੇ ਨੇ, ਰੱਬ ਨੇ ਦੋ ਦੋ ਮੁੰਡੇ ਦਿੱਤੇ ਉਹਨਾਂ ਨੂੰ ਤੇ ਉਹ ਫਿਰ ਕੁੜੀ ਨੂੰ ਤਰਸ ਰਹੇ ਨੇ। ਕਾਸ਼ ਰੱਬਾ ਤੂੰ ਮੈਨੂੰ ਉਹਨਾਂ ਦੀ ਧੀ ਬਣਾ ਦਿੰਦਾ, ਫਿਰ ਕਿੰਨਾ ਸੋਹਣਾ ਹੋਣਾ ਸੀ। ਖਬਰੇ ਉਹ ਕਿਹੜੀ ਉਧੇੜ ਬੁਣ ਵਿੱਚ ਲੱਗੀ ਹੋਈ ਸੀ। ਤੇ ਫਿਰ ਸੋਚਦੇ ਸੋਚਦੇ ਨਾਜ਼ੋ ਸੋ ਗਈ। ਸਵੇਰੇ ਤੜਕੇ ਉੱਠ ਰੋਜ਼ ਨਾਜ਼ੋ ਹੀ ਚਾਹ ਬਣਾਉਂਦੀ ਸੀ। ਉਹ ਚਾਹ ਬਣਾ ਰਹੀ ਸੀ ਕਿ ਉਸਦਾ ਬਾਪੂ ਦੀਪਾ ਵੀ ਉਸਦੇ ਕੋਲ ਆ ਕੇ ਬੈਠ ਗਿਆ। ਦੋਨੋਂ ਪਿਓ ਧੀ ਨੈਣ ਨਕਸ਼ਾਂ ਤੋਂ ਇੱਕੋ ਜਿਹੇ ਲੱਗਦੇ ਸੀ। ਗੋਰਾ ਚਿੱਟਾ ਰੰਗ, ਮੋਟੀਆਂ-ਮੋਟੀਆਂ ਅੱਖਾਂ, ਤਿੱਖਾ ਨੱਕ, ਪਤਲੇ ਪਤਲੇ ਬੁੱਲ ਤੇ ਲੰਬੇ ਲੰਬੇ ਹੱਥ। ਆਪਣੇ ਬਾਪੂ ਵਾਂਗ ਹੀ ਨਾਜ਼ੋ ਵੀ ਪਤਲੇ ਜਿਹੇ ਸਰੀਰ ਦੀ ਸੀ, ਪਰ ਦੀਪੇ ਨੇ ਤਾਂ ਸ਼ਰਾਬ ਪੀ ਪੀ ਕੇ ਆਪਣੇ ਸਰੀਰ ਦਾ ਨਾਸ਼ ਮਾਰ ਲਿਆ ਸੀ ਤੇ ਨਾਜ਼ੋ ਅਜੇ ਮਸੀਂ ਉੱਨੀ ਕੁ ਵਰ੍ਹਿਆਂ ਦੀ ਸੀ। ਮੇਰੀ ਧੀ ਰਾਣੀ ਕੀ ਕਰਦੀ ਆ? ਬਾਪੂ ਚਾਹ ਬਣਾ ਰਹੀ ਆ। ਪਤਾ ਵੀ ਆ, ਫਿਰ ਐਵੇਂ ਕਿਉਂ ਪੁੱਛ ਰਹੇ ਹੋ? ਦੀਪੇ ਨੇ ਨਾਜ਼ੋ ਨੂੰ ਕਲਾਵੇ ਵਿੱਚ ਲੈ ਲਿਆ। ਬਾਪੂ ਮੈਨੂੰ ਛੱਡ ਦੇਵੋ, ਮੈਨੂੰ ਤਾਂ ਤੁਹਾਡੇ ਕੋਲੋਂ ਸ਼ਰਾਬ ਦੀ ਬਦਬੂ ਆਉਂਦੀ ਰਹਿੰਦੀ।
ਹੈਂ, ਕਮਲੀ ਨਾ ਹੋਵੇ ਤਾਂ, ਮੈਂ ਤਾਂ ਦਾਰੂ ਨਹੀਂ ਪੀਤੀ, ਸੋਫੀ ਆਂ ਇਸ ਟਾਈਮ। ਸੋਫੀ ਹੂੰ, ਫਿਰ ਵੀ ਆਉਂਦੀ ਰਹਿੰਦੀ ਆ। ਨਾ ਪੀਆ ਕਰੋ ਤਾਂ, ਇਹ ਕੀ ਦਿੰਦੀ ਹੈ ਤੁਹਾਨੂੰ? ਆਪਣੇ ਮੂੰਹ ਦੇ ਸਵਾਦ ਲਈ ਬੱਚਿਆਂ ਦੇ ਮੂੰਹੋਂ ਰੋਟੀ ਖੋਹ ਰਹੇ ਹੋ ਤੁਸੀਂ, ਤੇ ਕੋਈ ਕੰਮ ਕਾਰ ਕਰ ਲਓ, ਬੇਬੇ ਵੀ ਸੁਖੀ ਹੋ ਜੂ। ਨੀ ਬਹੁਤੀ ਇਹ ਸਿਆਣੀ ਏ, ਤੂੰ ਹੁਣ ਪਿਓ ਨੂੰ ਮੱਤਾਂ ਦੇਵੇਂਗੀ? ਬੇਬੇ ਮੱਤਾਂ ਨਹੀਂ ਦੇ ਰਹੀ, ਤੁਸੀਂ ਤਾਂ ਆਪ ਹੀ ਬਥੇਰੇ ਸਿਆਣੇ ਹੋ। ਉਸ ਨੂੰ ਤਾਂ ਕੱਲ੍ਹ ਦਾ ਹੀ ਗੁੱਸਾ ਚੜ੍ਹਿਆ ਹੋਇਆ ਸੀ। ਵੇਖਿਆ ਕਿਵੇਂ ਜ਼ਬਾਨ ਚੱਲਦੀ ਇਸ ਦੀ। ਚੁੱਪ ਕਰ ਜੀਤੋ ਤੂੰ ਵੀ, ਮੇਰੀ ਧੀ ਤਾਂ ਅਜੇ ਨਿਆਣੀ ਆ। ਨਾਜ਼ੋ ਨੇੜੇ ਬੈਠੀ ਆਟਾ ਗੁੰਨਣ ਲੱਗ ਗਈ ਤੇ ਸੋਚ ਰਹੀ ਸੀ, ਵੈਸੇ ਤਾਂ ਬੇਬੇ ਸਾਰਾ ਦਿਨ ਬਾਪੂ ਨੂੰ ਗਾਲਾਂ ਕੱਢਦੀ ਰਹਿੰਦੀ ਤੇ ਮੇਰੇ ਕਹਿਣ ਨਾਲ ਕਿਵੇਂ ਤੁਕ ਲੱਗਦਾ। ਸਾਡੀ ਬੇਬੇ ਵੀ ਪੂਰੀ ਡਰਾਮੇਬਾਜ਼ ਆ। ਬੇਬੇ, ਸਰਪੰਚਣੀ ਜੀ ਨੇ ਤੁਹਾਨੂੰ ਬੁਲਾਇਆ ਸੀ, ਜਾ ਆਇਓ, ਕੋਈ ਜ਼ਰੂਰੀ ਕੰਮ ਕਹਿ ਰਹੇ ਸੀ ਉਹ। ਚੰਗਾ, ਜਾ ਆਉਣੀ ਆ ਮੈਂ ਰੁਕ ਕੇ। ਤੇ ਉਹ ਦੋਨੋਂ ਜੀ ਚਾਹ ਪੀਣ ਲੱਗ ਗਏ। ਨਾਜ਼ੋ ਨੇ ਰੋਟੀ ਪਕਾਉਣੀ ਸ਼ੁਰੂ ਕਰ ਦਿੱਤੀ ਤੇ ਦੀਪਾ ਬੋਲਿਆ, ਅੱਛਾ ਨਾਜ਼ੋ ਪੁੱਤ, ਜੀਤੋ ਕਿੱਥੇ ਗਈ? ਉਹ ਸਰਪੰਚਣੀ ਜੀ ਨੇ ਬੁਲਾਇਆ ਸੀ, ਉੱਧਰ ਹੀ ਗਏ ਹੋਣੇ। ਅੱਛਾ, ਇਹ ਸਰਪੰਚਣੀ ਵੀ ਬਹੁਤ ਚੰਗੀ ਬੰਦੀ ਆ, ਪੈਸੇ ਦੀ ਤਾਂ ਕੋਈ ਕਮੀ ਨਹੀਂ ਹੈ ਨਾ ਘਰ। ਹਾਂਜੀ, ਉਹ ਬਹੁਤ ਚੰਗੇ ਆ ਤੇ ਬਥੇਰਾ ਪੈਸਾ ਉਹਨਾਂ ਕੋਲ ਤਾਂ। ਉਹਨਾਂ ਦਾ ਮੁੰਡਾ ਤਾਂ ਬਾਹਰ ਆ ਵੱਡੇ ਦੇਸ਼ ਵਿੱਚ ਤੇ ਦੂਜਾ ਵੀ ਚਲਾ ਜਾਏਗਾ ਹੁਣ। ਅੱਛਾ, ਫਿਰ ਤਾਂ ਉਹਨਾਂ ਘਰੇ ਮਹਿੰਗੀ ਤੋਂ ਮਹਿੰਗੀ ਸ਼ਰਾਬ ਹੋਏਗੀ। ਬਾਪੂ, ਤੁਹਾਨੂੰ ਸ਼ਰਾਬ ਤੋਂ ਇਲਾਵਾ ਕੋਈ ਹੋਰ ਗੱਲ ਨਹੀਂ ਆਉਂਦੀ? ਹਰ ਵੇਲੇ ਇੱਕੋ ਗੱਲ। ਮੈਂ ਤਾਂ ਕਿਹਾ ਕਿ ਸ਼ਰਾਬ ਛੱਡ ਦੇਵੋ। ਨਹੀਂ ਨਹੀਂ, ਮੈਂ ਤਾਂ ਉਂਝ ਹੀ ਗੱਲ ਕਰ ਰਿਹਾ ਸੀ। ਜਾਣਦੇ ਹਾਂ ਸਭ ਨਾਜੋ ਨੂੰ। ਦੀਪੇ ਦੀ ਗੱਲ ਤੇ ਗੁੱਸਾ ਆ ਗਿਆ। ਉਹ ਸੋਚ ਰਹੀ ਸੀ, ਸ਼ਰਾਬੀ ਬੰਦਾ ਕਦੇ ਨਹੀਂ ਬਦਲ ਸਕਦਾ, ਫਿਰ ਮੇਰੇ ਬਾਪੂ ਨੇ ਕਿੱਥੇ ਬਦਲਣਾ। ਮੇਰੇ ਤਾਂ ਕੋਈ ਸਹੇਲੀ ਵੀ ਹੈ ਨਹੀਂ, ਮੈਂ ਆਪਣਾ ਦੁੱਖ ਕਿਸ ਨਾਲ ਫਰੋਲਾਂ। ਉਹ ਫਿਰ ਆਪਣੇ ਆਪ ਨਾਲ ਗੱਲਾਂ ਕਰਦੀ ਖਿਆਲਾਂ ਵਿੱਚ ਗਵਾਚ ਗਈ ਸੀ। ਜੀਤੋ ਸਰਪੰਚਨੀ ਅਮਰਜੀਤ ਦੇ ਘਰ ਪੁੱਜ ਗਈ ਸੀ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀਤੋ, ਹੋਰ ਦੱਸ ਕਿੱਦਾਂ? ਹਾਂਜੀ ਭੈਣ ਜੀ, ਠੀਕ ਠਾਕ ਆ। ਨਾਜ਼ੋ ਨੇ ਤੁਹਾਡਾ ਸੁਨੇਹਾ ਦਿੱਤਾ ਸੀ। ਹਾਂਜੀ, ਮੈਂ ਕਿਹਾ ਸੀ ਉਹਨੂੰ, ਜੀਤੋ ਤੇਰੀ ਧੀ ਤਾਂ ਬੜੀ ਸੁਨੱਖੀ ਆ, ਐਨ ਆਪਣੇ ਬਾਪੂ ਤੇ ਗਈ ਆ, ਕੰਮ ਵੀ ਬੜਾ ਸੁਚੱਜਾ ਕਰਦੀ ਆ। ਜੀ ਜੀ ਕਰਦੀ ਦੀ ਤਾਂ ਉਸਦੇ ਬੁੱਲ੍ਹ ਨਹੀਂ ਸੀ ਥੱਕ ਰਹੇ। ਮੈਨੂੰ ਤਾਂ ਬੜੀ ਪਿਆਰੀ ਲੱਗੀ। ਹਾਂਜੀ, ਸਿਆਣੀ ਤਾਂ ਬਥੇਰੀ ਆ, ਸਾਰੇ ਕੰਮ ਉਹੀ ਕਰਦੀ ਆ। ਧੀਆਂ ਦਾ ਹੀ ਤਾਂ ਸੁੱਖ ਆ। ਆ ਮੇਰੇ ਵਾਲਾ ਤਾਂ ਮੈਨੂੰ ਟਿਕਣ ਨਹੀਂ ਦਿੰਦਾ। ਇਹਨਾਂ ਬਿਨਾਂ ਵੀ ਦੁਨੀਆ ਤੇ ਕੀ ਆ ਭੈਣ। ਜੀਤੋ ਨੇ ਹੌਂਕਾ ਜਿਹਾ ਭਰਿਆ। ਕਹਿ ਤਾਂ ਤੂੰ ਵੀ ਜੀਤੋ ਸਹੀ ਰਹੀ ਹੈ, ਪਰ ਤੰਗ ਬਹੁਤ ਕਰਦੇ ਨੇ। ਅਮਨ ਨੇ ਮੈਨੂੰ ਬੜਾ ਤੰਗ ਕੀਤਾ ਹੋਇਆ ਕਿ ਜਲਦੀ ਮੇਰੇ ਕੋਲ ਆ ਜਾਓ, ਨਹੀਂ ਤਾਂ ਮੈਂ ਆਉਣ ਲੱਗਾ। ਅੱਛਾ ਅੱਛਾ, ਬਾਹਰ ਵਾਲਾ? ਆਹੋ ਉਹੀ। ਨੂੰਹ ਮੇਰੀ ਦੇ ਮੁੰਡਾ ਹੋਇਆ ਨਾ, ਫਿਰ ਤਾਂ ਤੁਹਾਨੂੰ ਵਧਾਈ ਹੋਵੇ। ਭਲਾ ਨੂੰਹ ਨੂੰ ਕੱਲਾ ਛੱਡ ਦੇ ਕਿੱਦਾਂ ਆ ਜਾਊ ਉਹ? ਤੈਨੂੰ ਵੀ ਵਧਾਈ ਜੀਤੋ। ਇਹੀ ਤਾਂ ਮੈਂ ਉਹਨੂੰ ਸਮਝਾ ਰਹੀ, ਜਰਾ ਨਹੀਂ ਸਮਝਦਾ, ਬਸ ਤੁਸੀਂ ਆ ਜਾਓ ਤੁਸੀਂ ਆ ਜਾਓ ਲਾਈ ਬੈਠਾ। ਤਾਂ ਹੀ ਤੈਨੂੰ ਬੁਲਾਉਣਾ ਆ ਕਿ ਮੈਂ ਤਾਂ ਚੱਲੀ ਉਸ ਕੋਲ ਤੇ ਰਮਨ ਫਿਰ ਕੱਲਾ ਰਹਿ ਜਾਏਗਾ।
ਤੂੰ ਚੱਲ ਰੋਟੀ ਦਾ ਦੇਖ ਲਈਂ ਇਸਦਾ, ਨਾਲੇ ਘਰ ਦੇਖ ਲਈਂ। ਮੈਨੂੰ ਤਾਂ ਕਿਸੇ ਤੇ ਇਤਬਾਰ ਨਹੀਂ, ਤੇਰੇ ਤੇ ਭਰੋਸਾ ਮੈਨੂੰ। ਅੱਛਾ, ਪਰ ਭੈਣ ਜੀ ਮੇਰੇ ਕੋਲ ਤਾਂ ਨਹੀਂ ਆਇਆ ਜਾਣਾ, ਮੇਰੀ ਤਾਂ ਸਿਹਤ ਠੀਕ ਨਹੀਂ। ਕਿਉਂ, ਕੀ ਹੋਇਆ ਤੈਨੂੰ? ਨਾ ਹੋਇਆ ਤਾਂ ਕੁਝ ਨਹੀਂ, ਫਿਰ ਇੰਜ ਮਨਾ ਕਿਉਂ ਕਰ ਰਹੀ ਆ? ਬਸ ਭੈਣ ਜੀ ਅੱਗੇ ਦਾ ਸੋਚਿਆ। ਕੀ ਹੁਣ ਫਿਰ? ਹਾਂਜੀ, ਜਾ ਨੀ ਪਰੇ ਤੂੰ, ਧੀ ਤਾਂ ਤੇਰੀ ਜਵਾਨ ਹੋ ਗਈ, ਕੁਝ ਤਾਂ ਸ਼ਰਮ ਕਰ ਲੋ। ਕੀ ਕਰਾਂ ਭੈਣੇ, ਮੇਰਾ ਵੀ ਇੱਕ ਹੋ ਜੂ ਤਾਂ ਵਿੱਚੇ ਪਲ ਜਾਣਾ ਉਹਨੇ ਵੀ। ਚੰਗਾ ਨਹੀਂ ਲੱਗਦਾ ਜੀਤੋ ਐਵੇਂ, ਕੁੜੀ ਕੀ ਸੋਚੂ, ਉਹ ਤਾਂ ਨਿਆਣੀ ਆ ਜੀ। ਚੰਗਾ ਜਿਵੇਂ ਤੈਨੂੰ ਸਹੀ ਲੱਗਦਾ, ਪਰ ਮੇਰੀ ਤਾਂ ਪਰੇਸ਼ਾਨੀ ਵਧਾ ਦਿੱਤੀ ਤੂੰ। ਦੱਸ ਹੁਣ ਕੀ ਕਰਾਂ ਮੈਂ, ਇੰਨੀ ਜਲਦੀ ਕਿਸ ਨੂੰ ਕਹਾਂ? ਨਾਜੋ ਆ ਜਾਇਆ ਕਰੇਗੀ, ਕੋਈ ਨਾ, ਤੁਸੀਂ ਪਰੇਸ਼ਾਨ ਨਾ ਹੋਵੋ। ਅੱਛਾ ਚੱਲ ਫਿਰ ਤਾਂ ਠੀਕ ਆ, ਮੇਰੀ ਤਾਂ ਸਾਰੀ ਉਲਝਣ ਦੂਰ ਕਰਤੀ ਤੂੰ। ਕਦੋਂ ਜਾਣਾ ਤੁਸੀਂ? ਅੱਜ ਹੀ ਜਾਣਾ, ਰਾਤ ਦੀ ਫਲਾਈਟ ਆ। ਤੂੰ ਭੇਜ ਦਿਆ ਕਰੀਂ ਫਿਰ ਨਾਜੋ ਨੂੰ, ਕਹਿਣਾ ਰਮਨ ਦਾ ਖਿਆਲ ਰੱਖੀਂ, ਤੂੰ ਸਮਝਾ ਦੇਵੀਂ ਉਹਨੂੰ, ਭੁੱਖ ਨਹੀਂ ਬਰਦਾਸ਼ਤ ਕਰ ਸਕਦਾ ਪੁੱਤ ਮੇਰਾ। ਕੋਈ ਨਾ, ਤੁਸੀਂ ਫਿਕਰ ਨਾ ਕਰੋ। ਹਾਂ ਤੇ ਆ ਕੁਛ ਪੈਸੇ ਰੱਖ ਲੈ ਤੂੰ, ਕੰਮ ਆਉਣਗੇ ਤੇਰੇ। ਮੈਨੂੰ ਪਤਾ ਨਹੀਂ ਉੱਥੇ ਕਿੰਨਾ ਟਾਈਮ ਲੱਗ ਜਾਏ। ਰਮਨ ਦਾ ਤਾਂ ਤੈਨੂੰ ਪਤਾ ਹੀ ਆ, ਹੱਥੀਂ ਦੇਣ ਵਿੱਚ ਫਰਕ ਹੁੰਦਾ। ਬਾਕੀ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਬੇਝਿਜਕ ਮੰਗ ਲਈਂ ਤੇ ਵਰਤ ਲਈਂ। ਠੀਕ ਆ ਭੈਣ ਜੀ, ਮੈਂ ਤਾਂ ਜਵਾਕਾਂ ਵਾਸਤੇ ਸਮਾਨ ਲਿਆਈ ਸੀ, ਪੈਕ ਕਰਵਾ ਲਾ, ਤੇ ਭਾਂਜਾ ਮੇਰਾ ਵੀ ਆ ਰਿਹਾ, ਦੋਵੇਂ ਭਰਾ ਰਹੀ ਜਾਣਗੇ। ਅੱਛਾ ਕੋਈ ਨਾ, ਤੁਸੀਂ ਕਰੋ ਕੰਮ ਆਪਣਾ, ਮੈਂ ਚੱਲਦੀ ਆਂ, ਮੈਂ ਭੇਜ ਦੇਵਾਂਗੀ ਨਾਜੋ ਨੂੰ ਕੱਲ੍ਹ। ਚੱਲ ਚੰਗਾ ਰਮਨ ਪੁੱਤ, ਖਿਆਲ ਰੱਖੀਂ ਆਪਣਾ, ਮੈਨੂੰ ਤਾਂ ਉੱਥੇ ਵੀ ਤੇਰੀ ਹੀ ਫਿਕਰ ਰਹੂ। ਮੰਮੀ ਕੋਈ ਨਾ, ਫਿਕਰ ਨਾ ਕਰੋ, ਮੈਂ ਖਿਆਲ ਰੱਖਾਂਗਾ, ਤੁਸੀਂ ਆਪਣਾ ਖਿਆਲ ਰੱਖਣਾ। ਇਹ ਤੇਜੀ ਕਿੱਥੇ ਰਹਿ ਗਿਆ? ਫੋਨ ਤਾਂ ਕਰੋ ਉਹਨੂੰ। ਹਾਂਜੀ ਕਰਦਾ ਮੈਂ ਫੋਨ। ਮੰਮੀ ਉਹ ਫੋਨ ਨਹੀਂ ਚੱਕ ਰਿਹਾ, ਆ ਰਿਹਾ ਹੋਣਾ ਲਾਗੇ ਬੰਨੇ ਹੀ। ਸਮਾਨ ਕਿੱਥੇ ਆ ਦੱਸੋ, ਮੈਂ ਨੇੜੇ ਰੱਖ ਲਿਆ। ਅੰਦਰ ਹੀ ਪਿਆ ਏ ਜਾਂ ਚੁੱਕ ਲਿਆ? ਇੰਨੇ ਨੂੰ ਗੱਡੀ ਦਾ ਹਾਰਨ ਵੱਜਾ। ਰਮਨ ਆ ਜਾ ਪੁੱਤ, ਲੱਗਦਾ ਤੇਜੀ ਆ ਗਿਆ। ਸਤਿ ਸ਼੍ਰੀ ਅਕਾਲ ਮਾਸੀ ਜੀ, ਪੈਰੀਂ ਪੈਣਾ। ਸਤਿ ਸ਼੍ਰੀ ਅਕਾਲ ਪੁੱਤ, ਚੱਲੀਏ ਫਿਰ ਲੇਟ ਨਾ ਹੋ ਜਾਈਏ ਕਿਤੇ। ਹਾਂਜੀ ਹਾਂਜੀ ਚਲੋ। ਉਹ ਕਿੱਦਾਂ ਰਮਨ? ਹਾਂ ਠੀਕ ਆ ਬਈ, ਤੂੰ ਦੱਸ ਕਿੱਦਾਂ? ਬਸ ਵਧੀਆ ਵਧੀਆ ਆਪਣਾ ਵੀ। ਚੰਗਾ ਪੁੱਤ ਰਮਨ। ਅਮਰਜੀਤ ਨੇ ਰਮਨ ਨੂੰ ਘੁੱਟ ਕੇ ਜੱਫੀ ਵਿੱਚ ਲੈ ਲਿਆ। ਚੱਲ ਚੰਗਾ ਰਮਨ, ਮਿਲਦੇ ਆਂ। ਲੈਣਾ ਤੇਰਾ ਟੈਸਟ ਆ ਕੇ, ਕੀ ਪੜ੍ਹਾਈ ਕਰਦਾ ਤੂੰ? ਓਕੇ ਓਕੇ, ਨਿਕਲੋ ਤੁਸੀਂ, ਲੇਟ ਨਾ ਹੋ ਜਾਣਾ। ਦੋਨਾਂ ਨੇ ਸਮਾਨ ਗੱਡੀ ਵਿੱਚ ਰੱਖਿਆ ਤੇ ਏਅਰਪੋਰਟ ਵੱਲ ਨਿਕਲ ਗਏ। ਹੋਰ ਤੇਜੀ ਤੂੰ ਦੱਸ ਕਿੱਦਾਂ ਭੈਣ ਤੇ ਭਾਜੀ ਥੀ? ਤੂੰ ਕਦੋਂ ਜਾ ਰਿਹਾ? ਹਾਂਜੀ ਮਾਸੀ ਜੀ ਸਾਰੇ ਠੀਕ ਆ, ਅਜੇ ਤਾਂ ਆਇਆ ਹੀ ਆ, ਜਾਣ ਦਾ ਕੋਈ ਇਰਾਦਾ ਨਹੀਂ ਹਜੇ। ਮੈਂ ਤਾਂ ਤੈਨੂੰ ਚਾਹ ਪਾਣੀ ਦਾ ਵੀ ਨਹੀਂ ਪੁੱਛਿਆ। ਫਿਰ ਕੀ ਹੋਇਆ, ਮੈਂ ਕਿਹੜਾ ਮਹਿਮਾਨ ਆ, ਘਰ ਦਾ ਹੀ ਮੈਂਬਰ ਆ, ਜਿਵੇਂ ਰਮਨ ਓਦਾਂ ਮੈਂ। ਹਾਂ ਹਾਂ ਇਹ ਤਾਂ ਹੈ ਪੁੱਤ, ਰਮਨ ਨੂੰ ਜ਼ਿਆਦਾ ਗੱਡੀ ਚਲਾਉਣੀ ਨਹੀਂ ਆਉਂਦੀ। ਨਹੀਂ ਮੈਂ ਆਖਿਆ ਤੇਜੀ ਜਾਊ ਤੇਰੇ ਨਾਲ।
ਚੰਗਾ ਕੀਤਾ ਕਹਿ ਦਿੱਤਾ, ਮੈਂ ਵੀ ਵਿਹਲਾ ਹੀ ਸੀ। ਰਮਨ ਦਾ ਖਿਆਲ ਰੱਖੀਂ ਤੇਜੀ, ਕਲਾਸ ਲਗਾਉਣ ਵੀ ਜਾਂਦਾ ਟਾਈਮ ਨਾਲ ਜਗਾ ਦਿਆ ਕਰੀਂ। ਕੋਈ ਨਾ ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ। ਖੁਸ਼ੀ-ਖੁਸ਼ੀ ਜਾਓ, ਐਵੇਂ ਨਾ ਸੋਚੀ ਜਾਇਓ ਰਮਨ ਬਾਰੇ। ਤੁਸੀਂ ਦੋਵੇਂ ਭਰਾ ਲੜਾਈ ਨਾ ਕਰਨਾ, ਰਮਨ ਦਾ ਸੁਭਾਅ ਗੁੱਸੇ ਵਾਲਾ ਹੀ ਆ। ਲੈ ਦੱਸੋ, ਅਸੀਂ ਕਿਤੇ ਜਵਾਕ ਆ? ਨਾਲੇ ਮੇਰੇ ਨਾਲ ਗੁੱਸਾ ਕਰਕੇ ਕਿੱਧਰ ਜਾਣਾ ਉਹਨੇ? ਤੁਸੀਂ ਫਿਕਰ ਕੁਝ ਜ਼ਿਆਦਾ ਕਰ ਰਹੇ ਹੋ। ਮਾਵਾਂ ਨੂੰ ਤਾਂ ਹੁੰਦੀ ਹੀ ਆ ਫਿਕਰ। ਏਅਰਪੋਰਟ ਆ ਗਿਆ ਸੀ। ਤੇਜੀ ਨੇ ਸਾਰਾ ਕੁਝ ਜਲਦੀ-ਜਲਦੀ ਕਰਵਾ ਕੇ ਅਮਰਜੀਤ ਨੂੰ ਅੱਗੇ ਜਾਣ ਲਈ ਕਿਹਾ। ਓਕੇ ਮਾਸੀ ਜੀ, ਪੁੱਜ ਕੇ ਫੋਨ ਕਰਨਾ ਤੇ ਰਮਨ ਵੀਰੇ ਤੇ ਭਾਬੀ ਨਾਲ ਵੀ ਗੱਲ ਕਰਵਾਉਣਾ। ਹਾਂ, ਕਹੂੰਗੀ ਮੈਂ ਉਹਨੂੰ, ਤੇ ਤੁਸੀਂ ਖਿਆਲ ਰੱਖਿਓ ਆਪਣਾ। ਤੇਜੀ ਕਿੰਨਾ ਹੀ ਟਾਈਮ ਉੱਥੇ ਖੜਾ ਆਪਣੀ ਮਾਸੀ ਵੱਲ ਦੇਖਦਾ ਰਿਹਾ, ਜਦੋਂ ਤੱਕ ਮਾਸੀ ਦਾ ਜਹਾਜ਼ ਉੱਡ ਨਾ ਗਿਆ। ਨੀ ਨਾਜੋ, ਤੂੰ ਸੋ ਗਈ ਏਂ ਅੱਜ ਇੰਨੀ ਛੇਤੀ? ਨਾਜੋ ਨੇ ਕੰਬਲ ਵਿੱਚ ਸਿਰ ਦਿੱਤੇ ਹੋਏ ਹੀ ਜਵਾਬ ਦਿੱਤਾ, ਬੇਬੇ ਸਿਰ ਦਰਦ ਕਰਦਾ ਮੇਰਾ। ਦੱਸੋ ਤੁਸੀਂ ਕੁਝ ਚਾਹੀਦਾ ਤੁਹਾਨੂੰ? ਨਹੀਂ ਨਹੀਂ, ਸੋ ਜਾ ਤੇ ਸਵੇਰੇ ਜਰਾ ਟਾਈਮ ਨਾਲ ਉੱਠ ਖੜੀਂ। ਪਰ ਕਿਉਂ ਬੇਬੇ, ਸਵੇਰੇ ਕੀ ਆ? ਸਰਪੰਚਨੀ ਘਰ ਜਾਣਾ ਤੂੰ? ਕਿਉਂ, ਸਰਪੰਚਨੀ ਜੀ ਕੇ ਘਰ ਕੀ ਆ? ਕੋਈ ਪ੍ਰੋਗਰਾਮ ਏ? ਨਹੀਂ ਨਹੀਂ, ਉਦਾਂ ਜਾਣਾ ਏ। ਉਦਾਂ ਕਿਉਂ ਜਾਣਾ ਏ? ਐਨੇ ਸਵਾਲ ਨਾ ਕਰਿਆ ਕਰ, ਸੌ ਵਾਰ ਕਿਹਾ ਤੈਨੂੰ। ਬੇਬੇ ਤੁਸੀਂ ਮੇਰੇ ਸਵਾਲ ਦਾ ਜਵਾਬ ਦੇ ਦਿਓ ਫਿਰ। ਜ਼ੁਬਾਨ ਚਲਾਉਣ ਲੱਗੇ ਤਾਂ ਤੇਰਾ ਸਿਰ ਦਰਦ ਨਹੀਂ ਕਰਦਾ। ਕਰ ਰਿਹਾ ਏ ਅਜੇ ਵੀ, ਤੁਸੀਂ ਗੱਲ ਦੱਸੋ। ਉਹ ਸਰਪੰਚਨੀ ਅੱਜ ਬਾਹਰ ਚਲੀ ਗਈ ਆ, ਉਸਦੇ ਮੁੰਡੇ ਦੇ ਘਰ ਮੁੰਡਾ ਹੋਇਆ। ਫਿਰ ਮੈਂ ਕੀ ਕਰਾਂ ਉਹਨਾਂ ਦੇ ਘਰ ਜਾ ਕੇ, ਜੇ ਸਰਪੰਚਨੀ ਜੀ ਹੀ ਨਹੀਂ ਹਨ? ਰਮਨ ਦਾ ਘਰ ਹੀ ਆ। ਸਰਪੰਚਨੀ ਨੇ ਕਿਹਾ ਰਮਨ ਦੀ ਰੋਟੀ ਪਕਾਉਣ ਲਈ ਤੇ ਘਰ ਦੇ ਹੋਰ ਕੰਮਾਂ ਲਈ। ਨਾਜੋ ਨੇ ਇੱਕਦਮ ਆਪਣਾ ਸਿਰ ਕੰਬਲ ਵਿੱਚੋਂ ਬਾਹਰ ਕੱਢ ਲਿਆ। ਬੇਬੇ ਮੈਂ ਨਹੀਂ ਜਾਣਾ ਕਿਤੇ ਵੀ। ਕਿਉਂ, ਤੈਨੂੰ ਕੀ ਬਿਮਾਰੀ ਪਈ ਹੋਈ ਆ ਜੋ ਤੂੰ ਜਾਣਾ ਨਹੀਂ? ਸਰਪੰਚਨੀ ਪੈਸੇ ਨਗਦ ਦੇ ਕੇ ਗਈ ਆ, ਜਿਹੜਾ ਘਰ ਦਾ ਇੰਨਾ ਸਮਾਨ ਲੈ ਕੇ ਆਈ ਉਸ ਦਾ ਹੀ ਆਇਆ। ਬੇਬੇ ਪੈਸੇ ਤੁਸੀਂ ਲੈ ਕੇ ਆਏ, ਫਿਰ ਤੁਸੀਂ ਹੀ ਜਾਓ, ਮੈਂ ਨਹੀਂ ਜਾਣਾ। ਨਾਜੋ ਮੇਰੀ ਗੱਲ ਸੁਣ, ਮੈਂ ਸੌਣਾ, ਨੀਂਦ ਆ ਰਹੀ ਆ ਮੈਨੂੰ। ਨਾਜੋ ਜੀਤੋ ਦੀ ਗੱਲ ਨੂੰ ਅਣਗੌਲਿਆ ਕਰਕੇ ਕੰਮ ਕੰਬਲ ਤਾਨ ਕੇ ਸੋ ਗਈ ਸੀ। ਜੀਤੋ ਸਰ੍ਹਾਣੇ ਬੈਠੀ ਚੁੱਪ ਜਿਹੀ ਹੋ ਗਈ ਸੀ। ਤੇਜੀ ਨੂੰ ਘਰ ਵਾਪਸ ਆਉਂਦੇ ਬਹੁਤ ਦੇਰ ਹੋ ਗਈ ਸੀ। ਉਸਨੇ ਰਮਨ ਨੂੰ ਫੋਨ ਕਰ ਦਿੱਤਾ ਸੀ ਕਿ ਉਹ ਨੇੜੇ ਆ ਗਿਆ, ਦਰਵਾਜ਼ਾ ਖੋਲ੍ਹ ਦੇ। ਰਮਨ ਨੇ ਪਹਿਲਾਂ ਹੀ ਜਾ ਕੇ ਦਰਵਾਜ਼ਾ ਖੋਲ੍ਹ ਦਿੱਤਾ ਤੇ ਆ ਕੇ ਬਿਸਤਰੇ ਵਿੱਚ ਲੇਟ ਗਿਆ। ਤੇਜੀ ਘਰ ਪਹੁੰਚ। ਧੰਨਵਾਦ ਜੀ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।